ਬਲਾਕ ਸੰਮਤੀ ਚੋਣਾਂ ਨੂੰ ਲੈ ਕੇ 2 ਦਿਨ ਭਾਵੇਂ ਕਿ ਬਾਕੀ ਨੇ ਵੋਟਾਂ ਦੇ ਵਿੱਚ, ਤਜਿੰਦਰ ਖਹਿਰਾ ਉਹ ਵਿਅਕਤੀ ਨੇ ਜਿਹੜੇ ਐਮਐਲਏ ਨਾਭਾ ਦੇ ਖਾਸਮ ਖਾਸ ਮੰਨੇ ਜਾਂਦੇ ਨੇ, ਪਰ ਇਸ ਸੀਟ ਤੇ ਨਜ਼ਰਾਂ ਵੀ ਕਹਿੰਦੇ ਸਾਰੇ ਲੋਕਾਂ ਦੀਆਂ ਟਿਕੀਆਂ ਹੋਈਆਂ ਨੇ, ਕਿਉਂ ਜਦੋਂ ਕੋਈ ਰਾਜਨੀਤਿਕ ਆਗੂਆਂ ਦੇ ਕੋਈ ਨਜ਼ਦੀਕ ਹੁੰਦਾ ਤਾਂ ਉਹ ਬਿਲਕੁਲ ਸੀਟ ਕਹਿੰਦੇ ਬੰਗਾਰੀ ਸੀਟ ਵੀ ਬਣ ਜਾਂਦੀ ਹੈ ਤੇ ਲੋਕਾਂ ਦੀਆਂ ਨਜ਼ਰਾਂ ਵੀ ਉਸ ਸੀਟ ਤੇ ਹੁੰਦੀਆਂ ਨੇ। ਤੇ ਗੱਲਬਾਤ ਕਰਾਂਗੇ ਉਹਨਾਂ ਦੀ ਧਰਮ ਪਤਨੀ ਤਜਿੰਦਰ ਖਹਿਰਾ ਦੀ, ਜਿਹੜੀ ਚੋਣ ਲੜ ਰਹੀ ਹੈ ਬਲਾਕ ਸੰਮਤੀ ਦੀ। ਕਿਸ ਤਰ੍ਹਾਂ ਦੇਖਦੇ ਹੋ, ਕਿਸ ਤਰ੍ਹਾਂ ਲੋਕਾਂ ਦਾ ਹੰਗਾਰਾ ਜਿਹੜਾ ਤੁਹਾਨੂੰ ਮਿਲ ਰਿਹਾ?
ਦੇਖੋ ਮਾਨ ਸਾਹਿਬ, ਹੁੰਗਾਰੇ ਦੀ ਗੱਲ ਇਸ ਤਰ੍ਹਾਂ, ਮੈਂ ਡੋਰ ਟੂ ਡੋਰ ਕੀਤਾ, ਘਰ ਘਰ ਜਾ ਰਿਹਾ, ਸਾਰਿਆਂ ਨੂੰ ਵੋਟ ਪਾਉਣ ਦੀ ਅਪੀਲ ਕਰ ਰਿਹਾ। ਤੇ ਵੈਸੇ ਤਾਂ ਇਹ ਹੈ ਵੀ ਸਭ ਨੂੰ ਇਹ ਕਹਿ ਰਹੇ ਹਾਂ ਵੀ ਹਰ ਇੱਕ ਦਾ ਵੋਟ ਪਾਉਣ ਦਾ ਅਧਿਕਾਰ ਹੈ, ਹਰੇਕ ਜਾ ਕੇ ਵੋਟ ਪਾਵੇ, ਸਭ ਤੋਂ ਪਹਿਲੀ ਮੰਗ ਤਾਂ ਇਹ ਹੈ। ਤੇ ਬਹੁਤ ਅੱਛਾ ਹੁੰਗਾਰਾ ਲੋਕਾਂ ਦਾ, ਕੋਈ ਇਹ ਨਹੀਂ ਹੈਗਾ ਹਾਂ ਪੱਖੀ ਹੁੰਗਾਰਾ ਹੈ। ਸਾਡੇ ਪਰਿਵਾਰ ਦਾ, ਮੇਰੇ ਦਾਦਾ ਜੀ ਹੁਣਾਂ ਦਾ ਇਹ ਏਰੀਏ 'ਚ ਸਾਰਿਆਂ ਦਾ ਬੈਠ ਉੱਠ ਰਹੀ ਹੈ ਚੰਗੇ। ਸਾਡਾ ਸਾਰਾ ਜਿਹੜੇ ਮੇਰੇ ਤਿੰਨ ਚਾਰ ਸਰਪੰਚ ਪੈਂਦੇ ਨੇ, ਸਾਰੇ ਸਾਡੇ ਆਪਣੇ ਮਤਲਬ ਵਾਕਫ ਨੇ, ਲੋਕ ਉਰੇ ਸਾਡੇ ਵਾਕਫ ਨੇ। ਅਸੀਂ ਲੋਕਾਂ ਕੋਲੇ ਜਾ ਰਹੇ ਹਾਂ, ਬੇਨਤੀ ਕਰ ਰਹੇ ਹਾਂ ਇਕੱਲੇ ਇਕੱਲੇ ਨੂੰ, ਤੇ ਬੜਾ ਚੰਗਾ ਹੁੰਗਾਰਾ ਲੋਕਾਂ ਦਾ।
ਬਿਲਕੁਲ, ਐਮਐਲਏ ਦੇ ਨਜ਼ਦੀਕ ਹੋਵੋ, ਕੀ ਕੀ ਪੰਜ ਪਿੰਡਾਂ ਦੇ ਵਿੱਚ ਤੁਸੀਂ ਕੰਮ ਕੀ ਕੀ ਕੀਤੇ ਨੇ ਜਿਹੜੇ ਲੋਕ ਤੁਹਾਨੂੰ ਫਤਵਾ ਦੇਣਗੇ?
ਦੇਖੋ, ਕੰਮਾਂ ਦੀ ਗੱਲ ਤਾਂ ਇਹ ਹੈ, ਮੇਰੇ ਪਿੰਡ ਦਾ ਕੰਮ ਜੇ ਲਾਉਂਦੇ ਹਾਂ ਆਪਾਂ ਤਾਂ ਮੇਰੇ ਪਿੰਡ ਥਾਪਰ ਮਾਡਲ ਚੱਲ ਰਿਹਾ ਜੀ, ਗਲੀਆਂ ਦੇ ਕੰਮ ਚੱਲ ਰਹੇ ਨੇ ਜੋ ਅੱਜ ਤੱਕ ਨਹੀਂ ਹੋਇਆ ਸੀਗਾ। ਸਾਡੇ ਬਹੁਤ ਲੰਮੇ ਸਮੇਂ ਤੋਂ ਟੋਭੇ ਦੀ ਮੰਗ ਸੀਗੀ। ਉਹ ਟੋਭਾ ਜਦੋਂ ਸਾਡਾ ਓਵਰਫਲੋ ਹੋ ਜਾਂਦਾ ਸੀ ਲੋਕਾਂ ਦੇ, ਜਦੋਂ ਓਵਰਫਲੋ ਹੋਣ ਕਰਕੇ ਚੋਕ ਹੋ ਜਾਂਦਾ ਸੀ ਤਾਂ ਪਿੱਛੇ ਪਿੰਡ 'ਚ ਪਾਣੀ ਭਰਨਾ ਸ਼ੁਰੂ ਹੋ ਜਾਂਦਾ ਸੀਗਾ। ਤੇ ਅੱਜ ਅਸੀਂ ਉਹਨੂੰ ਥਾਪਰ ਮਾਡਲ ਬਣਾਉਣ ਲੱਗੇ ਹੋਏ ਆ ਸਾਨੂੰ, ਤੇ ਸਟਰੀਟ ਲਾਈਟਾਂ ਲਾਈਆਂ ਨੇ ਅਸੀਂ ਪਿੰਡ 'ਚ, ਤੇ ਬੜਾ ਵਧੀਆ ਕੰਮ ਕਰ ਰਿਹਾ ਪਿੰਡ 'ਚ, ਐਮਐਲਏ ਸਾਹਿਬ ਦੇ ਸਹਿਯੋਗ ਨਾਲ ਹੀ ਹੋ ਰਿਹਾ ਸਾਰਾ ਕੁਝ।
ਲੋਕਾਂ ਦੀਆਂ ਪਰ ਨਜ਼ਰਾਂ ਵੀ ਟਿਕੀਆਂ ਹੋਈਆਂ ਨੇ, ਕਹਿੰਦੇ ਜਦੋਂ ਕੋਈ ਕਿਸੇ ਦੇ ਨਜ਼ਦੀਕੀ ਹੁੰਦਾ ਕਈ ਵਾਰ ਲੋਕ ਵਿਰੋਧੀ ਵੀ ਹੋ ਜਾਂਦੇ ਨੇ।
ਦੇਖੋ ਮਾਨ ਸਾਹਿਬ, ਇਹ ਤਾਂ ਦਸਤੂਰ ਰਿਹਾ ਸਿਆਸਤ ਦਾ, ਜੇ ਕੋਈ ਬੰਦਾ ਅੱਗੇ ਆਉਂਦਾ ਤਾਂ ਵਿੱਚ ਹੁੰਦਾ ਹੀ ਆ, ਟੰਗਾਂ ਖਿੱਚਣ ਵਾਲੇ ਬਹੁਤ ਹੁੰਦੇ ਨੇ। ਤੇ ਮਾਨ ਸਾਹਿਬ ਦਾ ਮੇਰੇ ਪਿੱਠ 'ਤੇ ਹੱਥ ਹੈ ਪੂਰਾ, ਤੇ ਮੈਂ ਲੋਕਾਂ ਦੇ ਕੰਮ ਕਰਾਉਣ 'ਚ ਕਦੇ ਹਿਚਕਚਾਇਆ ਨਹੀਂ, ਲੋਕਾਂ ਦੇ ਨਾਲ ਜਾਣ ਤੋਂ ਕਦੇ ਹਿਚਕਚਾਇਆ ਨਹੀਂ, ਤੇ ਮੈਂ ਐਵੇਂ ਹੀ ਲੋਕਾਂ ਦੇ ਨਾਲ ਤੁਰਦਾ ਰਹੂੰਗਾ। ਲੋਕਾਂ ਨੂੰ ਜਦੋਂ ਮੇਰੀ ਲੋੜ ਹੈ ਮੈਂ ਲੋਕਾਂ ਨੂੰ ਅੱਗੇ ਖੜ੍ਹਾ ਮਿਲੂੰਗਾ, ਕਦੇ ਇਹ ਨਹੀਂ ਹੈਗਾ ਮੇਰੀ ਪਿੱਠ ਦੇਖਣ ਨੂੰ ਨਹੀਂ ਮਿਲੂ ਲੋਕਾਂ ਨੂੰ।
ਕਿੰਨੇ ਵਜੇ ਸੌਂਦੇ ਹੋ ਤੇ ਕਿੰਨੇ ਵਜੇ ਉੱਠਦੇ ਹੋ ਫਿਰ?
ਦੇਖੋ ਮਾਨ ਸਾਹਿਬ, ਰਾਤ ਅਸੀਂ ਲੇਟ ਹੋ ਗਏ, ਤਕਰੀਬਨ ਰਾਤ ਸਾਨੂੰ 1-1:30 ਵੱਜ ਗਿਆ, ਬੈਠੇ ਸੀਗੇ ਅਸੀਂ ਗੱਲਾਂ ਬਾਤਾਂ ਕਰਦੇ ਰਹੇ, ਥੋੜ੍ਹਾ ਮੈਨੂੰ ਕਿਤੇ ਜਾਣਾ ਵੀ ਪਿਆ, ਤੇ ਅੱਜ ਮੈਨੂੰ 7 ਵੱਜ ਗਏ ਤਕਰੀਬਨ। ਨਹੀਂ ਮੈਂ 6:30 ਵਜੇ, 6 ਕੁ ਵਜੇ ਉੱਠ ਕੇ 7 ਵਜੇ ਅਸੀਂ ਡੋਰ ਟੂ ਡੋਰ ਲਈ ਨਿਕਲ ਜਾਂਦੇ ਹਾਂ ਰੋਜ਼।
ਕਹਿੰਦੇ ਵੋਟਰ ਚੁਸਤ ਨੇ, ਉਮੀਦਵਾਰ ਸੁਸਤ ਨੇ, ਇਹ ਕਿੱਥੇ ਦੇਖੀਏ ਕਿਤੇ ਗੱਲ?
ਤੁਹਾਨੂੰ ਪਤਾ ਹੀ ਆ, ਅੱਜ ਤੁਸੀਂ ਮੇਰੇ ਕੋਲ ਪਹਿਲਾਂ ਆ ਗਏ ਤੇ ਮੈਂ ਤਕਰੀਬਨ 7 ਕੁ ਵਜੇ ਉੱਠਿਆ, ਤਾਂ ਤੁਸੀਂ ਇਹ ਗੱਲ ਕਹਿ ਸਕਦੇ ਹੋ ਵੀ ਅੱਜ ਮੈਂ ਲੇਟ ਆ। ਤੇ ਪਰ ਮੇਰੇ ਭਰਾ ਨੇ ਜੋ ਮੇਰੀ ਸਪੋਰਟ ਕਰ ਰਹੇ ਨੇ, ਉਹ ਮੇਰੇ ਉੱਠਣ ਤੋਂ ਪਹਿਲਾਂ ਮੇਰੇ ਘਰੇ ਬੈਠੇ ਨੇ ਤੇ ਮੇਰੀ ਮਦਦ ਲਈ ਤਿਆਰ ਨੇ। ਰਾਤ ਵੀ ਬਹੁਤ ਲੇਟ ਗਏ ਨੇ ਮੇਰੇ ਕੋਲੋਂ ਤੇ ਸਾਰੇ ਮੈਨੂੰ ਲੱਗਦਾ ਮੇਰੀ ਇਲੈਕਸ਼ਨ ਮੇਰੇ ਭਰਾ ਮੇਰੇ ਨਾਲੋਂ ਵੱਧ ਸੰਜੀਦਤਾ ਨਾਲ ਲੜ ਰਹੇ ਨੇ।
ਅਕਾਲੀ ਦਲ ਦਾ ਕਿਸ ਤਰ੍ਹਾਂ ਬੋਲਬਾਲਾ ਤੁਹਾਡੇ ਪਿੰਡ ਦੇ ਵਿੱਚ? ਜਿੱਥੇ ਸਰਕਾਰ ਹੁੰਦੀ ਹੈ ਕਹਿੰਦੇ ਉੱਥੇ ਤਾਂ ਵਿਰੋਧੀ ਸੁਸਤ ਹੁੰਦੇ ਨੇ।
ਨਹੀਂ, ਕੋਈ ਇਹੋ ਜਿਹੀ ਕੋਈ ਖਾਸ ਗੱਲ ਨਹੀਂ ਹੈਗੀ ਮੇਰੇ ਪਿੰਡ 'ਚ ਕੋਈ। ਮੈਨੂੰ ਲੱਗਦਾ ਸਾਰਾ ਪਿੰਡ ਮੇਰਾ, ਮੈਨੂੰ ਤਾਂ ਲੱਗਦਾ ਵੀ ਮੇਰੇ ਨਾਲ ਹੀ ਹੈ, ਕਿਉਂ ਮੈਂ ਪਿੰਡ ਦਾ ਹੀ ਵਸਨੀਕ ਹਾਂ, ਪਿੰਡ 'ਚ ਹੀ ਰਿਹਾ, ਪਿੰਡ 'ਚ ਹੀ ਪਲਿਆ ਤੇ ਪਿੰਡ 'ਚ ਹੀ ਮੈਂ ਖੇਡਿਆ ਤੇ ਸਾਰੇ ਪਿੰਡ ਦੇ ਲੋਕ ਪਿਆਰ ਕਰਦੇ ਨੇ। ਮੈਂ ਰਾਤ ਘਰ ਘਰ ਗਿਆ ਤੇ ਲੋਕਾਂ ਨੇ ਮੈਨੂੰ ਇਹ ਕਿਹਾ ਵੀ ਅਸੀਂ ਤਾਂ ਆਪਣੇ ਬੱਚੇ ਨੂੰ ਵੋਟ ਪਾਉਣੀ ਹੈ ਤੇ ਲੋਕ ਮੇਰੇ ਨਾਲ ਨੇ।
ਇੱਕ ਤਰਫਾ ਮੁਕਾਬਲਾ ਹੋਊਗਾ ਚੌਧਰੀ ਮਾਜਰਾ ਦੇ ਵਿੱਚ?
ਮਹਾਰਾਜ ਦੀ ਕਿਰਪਾ ਰਹੀ ਤਾਂ ਇੱਕ ਤਰਫਾ ਮੁਕਾਬਲਾ ਹੋਊਗਾ, ਇਹ 'ਚ ਕੋਈ ਦੋ ਰਾਏ ਨਹੀਂ ਮਾਨ ਸਾਹਿਬ।
ਬਿਲਕੁਲ, ਤਜਿੰਦਰ ਖਹਿਰਾ ਦੇ ਨਾਲ ਗੱਲਬਾਤ ਕੀਤੀ ਹੈ, ਕਹਿੰਦੇ ਇੱਕ ਤਰਫਾ ਮੁਕਾਬਲਾ ਪਿੰਡ ਚੌਧਰੀ ਮਾਜਰਾ ਦੇ ਵਿੱਚ। 14 ਨੂੰ ਵੋਟਾਂ, 17 ਨੂੰ ਨਤੀਜਾ ਦੇਖਾਂਗੇ ਫਿਰ ਕਿੰਨੀਆਂ ਵੋਟਾਂ ਕਿਹੜੀ ਪਾਰਟੀ ਦੇ ਨਿਕਲਦੀਆਂ ਨੇ। ਪਰ ਉਮੀਦਵਾਰ ਨੇ ਜਿਹੜੇ ਉਹ ਬਿਲਕੁਲ ਕੰਮਾਂ ਕਾਰਾਂ ਨੂੰ ਲੈ ਕੇ ਤੇ ਵਿਸ਼ਵਾਸ ਤੌਰ ਤੇ ਵੀ ਕਹੇ ਜਾਂਦੇ ਨੇ, ਪਰ ਜਦੋਂ ਵੋਟਰ ਆਪਣੀ ਵੋਟ ਦਾ ਇਸਤੇਮਾਲ ਕਰਦੇ ਨੇ, ਜਦੋਂ ਪੀਪਿਆਂ ਦੇ ਵਿੱਚੋਂ ਵੋਟਾਂ ਨਿਕਲਦੀਆਂ ਨੇ, ਉਸ ਤੋਂ ਬਾਅਦ ਪਤਾ ਚੱਲਦਾ ਵੀ ਕਿ ਕੰਮ ਕੀਤੇ ਹੋਏ ਲੋਕਾਂ ਦੇ ਸਾਹਮਣੇ ਆਉਂਦੇ ਨੇ। ਨਾਭਾ ਤੋਂ ਹਰਮੀਤ ਸਿੰਘ ਮਾਨ।